Delight Punjab Academy ਦੇ ਉੱਤੇ ਤੁਹਾਡਾ ਇੱਕ ਵਾਰੀ ਫੇਰ ਬਹੁਤ-ਬਹੁਤ ਸਵਾਗਤ ਹੈ। ਲਗਾਤਾਰ ਈਰਾਨ ਨੂੰ ਲੈ ਕੇ ਇੱਕ ਬਹੁਤ ਵੱਡਾ ਸਵਾਲ ਇਸ ਸਮੇਂ ਖੜਾ ਹੋ ਰਿਹਾ ਹੈ ਕਿ ਈਰਾਨ ਦੇ ਵਿੱਚ ਤਖਤਾ ਹੁਣ ਪਲਟਣ ਵਾਲਾ ਹੈ। ਤੁਹਾਨੂੰ ਪਤਾ ਹੈ, ਪਿਛਲੇ ਕਈ ਦਿਨਾਂ ਤੋਂ ਅੰਤਰਰਾਸ਼ਟਰੀ ਖੇਤਰ ਦੇ ਵਿੱਚ ਜੇਕਰ ਅਸੀਂ ਦੇਖੀਏ ਤਾਂ ਬੜਾ ਕੁਝ ਬਦਲ ਰਿਹਾ ਹੈ। ਵੈਨੇਜ਼ੁਏਲਾ ਦੇ ਵਿੱਚ ਸਰਕਾਰ ਬਦਲ ਗਈ, ਵੈਨੇਜ਼ੁਏਲਾ ਦੇ ਰਾਸ਼ਟਰਪਤੀ ਨੂੰ ਚੁੱਕ ਲਿਆ ਗਿਆ, ਅਮਰੀਕਾ ਨੇ ਕਈ ਸਾਰੇ ਤੇਲ ਟੈਂਕਰ ਜ਼ਬਤ ਕਰ ਲਏ ਨੇ, ਅਮਰੀਕਾ, ਚੀਨ, ਰੂਸ ਇੱਕ ਦੂਜੇ ਦੇ ਆਹਮਣੇ ਸਾਹਮਣੇ ਖੜੇ ਹੋ ਗਏ ਨੇ। ਈਰਾਨ ਦੇ ਵਿੱਚ ਨਵੇਂ ਸਾਲ ਦੀ ਸ਼ੁਰੂਆਤ ਤੋਂ ਹੀ, ਈਵਨ ਉਸ ਤੋਂ ਪਹਿਲਾਂ ਤੋਂ ਹੀ ਵਿਰੋਧ ਪ੍ਰਦਰਸ਼ਨ ਚੱਲ ਰਹੇ ਨੇ ਤੇ ਅਮਰੀਕਾ ਲਗਾਤਾਰ ਜਿਹੜੇ ਉਹਦੇ ਰਾਸ਼ਟਰਪਤੀ ਨੇ ਡੋਨਾਲਡ ਟਰੰਪ, ਉਹ ਧਮਕੀਆਂ ਦੇ ਰਹੇ ਨੇ ਈਰਾਨ ਦੇ ਸਰਵੋੱਚ ਨੇਤਾ ਖਾਮਨੇਈ ਨੂੰ ਕਿ ਤੁਹਾਡਾ ਟਾਈਮ ਹੁਣ ਖਤਮ ਹੋ ਚੁੱਕਿਆ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਗਹਿਰਾਈ 'ਚ ਗੱਲ ਕਰਾਂਗੇ ਕਿ ਈਰਾਨ ਹੁਣ ਕੁਝ ਦਿਨਾਂ ਜਿਹੜੇ ਨੇ ਲਈ ਉੱਥੇ ਖਾਮਨੇਈ ਦੀ ਸਰਕਾਰ ਬਚੀ ਆ, ਕਿ ਉੱਥੇ ਤਖਤਾ ਪਲਟ ਹੋਣ ਵਾਲਾ ਹੈ। ਐਦਾਂ ਦੀਆਂ ਖਬਰਾਂ ਵੀ ਨਿਕਲ ਕੇ ਆ ਰਹੀਆਂ ਨੇ ਕਿ ਈਰਾਨ ਦੇ ਜਿਹੜੇ ਨੇਤਾ ਨੇ ਖਾਮਨੇਈ, ਉਹ ਬਹੁਤ ਜਲਦ ਰੂਸ ਭੱਜ ਸਕਦੇ ਨੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਗੱਲ ਕਰਾਂਗੇ। ਸਭ ਤੋਂ ਪਹਿਲੀ ਗੱਲ ਤਾਂ ਤੁਹਾਨੂੰ ਮੈਂ ਦੱਸਦਾ ਕਿ ਈਰਾਨ ਦੇ ਵਿੱਚ ਇਦਾਂ ਦੀ ਸਿਚੁਏਸ਼ਨ ਕਿਉਂ ਬਣ ਗਈ ਆ ਜਾਂ ਕਿਉਂ ਇਦਾਂ ਕਿਹਾ ਜਾ ਰਿਹਾ ਕਿ ਈਰਾਨ ਦੇ ਵਿੱਚ ਹੁਣ ਤਖਤਾ ਪਲਟ ਹੋ ਸਕਦਾ ਹੈ। ਈਰਾਨ ਦੀ ਰਾਜਧਾਨੀ ਤਹਿਰਾਨ ਸਮੇਤ ਕਈ ਵੱਡੇ ਸ਼ਹਿਰਾਂ ਦੇ ਵਿੱਚ ਪ੍ਰਦਰਸ਼ਨ ਹੋ ਰਹੇ ਨੇ, ਹੈਨਾ। ਸ਼ਾਂਤਮਈ ਰੋਸ ਪ੍ਰਦਰਸ਼ਨ ਨੇ ਸੁਰੱਖਿਆ ਬਲਾਂ ਵੱਲੋਂ ਬਲਾਂ ਵੱਲੋਂ ਸ਼ੁਰੂ ਕੀਤੇ ਸ਼ੁਰੂ ਵਿੱਚ ਕੋਈ ਰੋਕ ਟੋਕ ਨਹੀਂ ਕੀਤੀ ਗਈ, ਪ੍ਰਦਰਸ਼ਨ ਹੋਣ ਦਿੱਤਾ ਗਿਆ। ਪ੍ਰਦਰਸ਼ਨਾਂ ਦੀ ਸ਼ੁਰੂਆਤ ਅਠਾਈ ਦਸੰਬਰ ਦੋ ਹਜ਼ਾਰ ਪੱਚੀ ਨੂੰ ਹੋਈ, ਕਿਉਂਕਿ ਤਹਿਰਾਨ ਦੇ ਵਿੱਚ ਪਹਿਲਾ ਵੱਡਾ ਪ੍ਰਦਰਸ਼ਨ ਅਠਾਈ ਦਸੰਬਰ ਨੂੰ ਹੋਇਆ। ਸੈਂਕੜੇ ਦੁਕਾਨਦਾਰ, ਵਪਾਰੀ ਸੜਕਾਂ ਦੇ ਉੱਤੇ ਉਤਰੇ। ਬਾਅਦ ਦੇ ਦਿਨਾਂ ਵਿੱਚ ਛੋਟੇ ਤੇ ਮਤਲਬ ਲਿਟਲ ਲੈਵਲ ਤੇ ਸਾਨੂੰ ਪ੍ਰਦਰਸ਼ਨ ਦੇਖਣ ਨੂੰ ਮਿਲੇ। ਸਭ ਤੋਂ ਪਹਿਲੀ ਗੱਲ ਤਾਂ ਤੁਹਾਨੂੰ ਮੈਂ ਦੱਸਦਾ ਵੀ ਈਰਾਨ ਦੇ ਵਿੱਚ ਪ੍ਰੋਟੈਸਟ ਹੋ ਕਿਉਂ ਰਹੇ ਨੇ। ਉਹਦਾ ਸਭ ਪਹਿਲਾ ਕਾਰਨ ਇਹ ਸੀਗਾ ਵੀ ਉੱਥੇ ਇਕਨੋਮਿਕਲੀ ਚੀਜ਼ਾਂ ਨੂੰ ਲੈ ਕੇ ਜਾਂ ਇਕਨੋਮਿਕ ਇਸ਼ੂਜ਼ ਕਰਕੇ, ਆਰਥਿਕ ਮੁੱਦਿਆਂ ਕਰਕੇ ਉੱਥੇ ਵਿਰੋਧ ਪ੍ਰਦਰਸ਼ਨ ਸ਼ੁਰੂ ਹੋਏ ਸੀ। ਮਹਿੰਗਾਈ ਬਹੁਤ ਜ਼ਿਆਦਾ ਈਰਾਨ ਦੇ ਵਿੱਚ, ਈਰਾਨ ਦੀ ਜਿਹੜੀ ਕਰੰਸੀ ਆ ਉਹ ਲਗਾਤਾਰ ਕਮਜ਼ੋਰ ਹੋ ਰਹੀ ਸੀ ਡਾਲਰ ਦੇ ਮੁਕਾਬਲੇ। ਇਸ ਕਰਕੇ ਲੋਕਾਂ ਨੂੰ ਇਹ ਚੀਜ਼ ਪਸੰਦ ਨਹੀਂ ਆਈ। ਉਹਨਾਂ ਦੇ ਜਿਹੜੇ ਛੋਟੇ ਵਪਾਰੀ ਸੀ ਉਹਨਾਂ ਨੇ ਪ੍ਰਦਰਸ਼ਨ ਕੀਤੇ। ਹੌਲੀ ਹੌਲੀ ਉਹ ਪ੍ਰਦਰਸ਼ਨ ਰਾਜਨੀਤਿਕ ਰੂਪ ਲੈ ਗਿਆ ਤੇ ਜਿਹੜੇ ਉਹ ਪ੍ਰੋਟੈਸਟ ਸੀ ਉਹ ਉੱਥੋਂ ਦੇ ਜਿਹੜੇ ਜਿਹੜੇ ਸਰਵੋੱਚ ਨੇਤਾ ਨੇ ਜਾਂ ਮੁੱਖ ਨੇਤਾ ਨੇ ਖਾਮਨੇਈ, ਉਹਨਾਂ ਦੇ ਅਗੇਂਸਟ ਹੋ ਗਏ। ਜ਼ਿਆਦਾਤਰ ਪ੍ਰਦਰਸ਼ਨ ਰਾਤ ਸਮੇਂ ਹੋਏ। ਪੱਛਮੀ ਪ੍ਰਾਂਤ ਇਲਾਮ ਦੇ ਅਬਦਾਦਾਨ ਸ਼ਹਿਰ ਦੇ ਵਿੱਚ ਕਾਫੀ ਵੱਡੀ ਭੀੜ ਦੇਖਣ ਨੂੰ ਮਿਲੀ, ਹੈ ਨਾ। ਕਈ ਸਿਟੀਜ਼ ਦੇ ਵਿੱਚ ਐਦਾਂ ਦਾ ਪ੍ਰਦਰਸ਼ਨ ਦੇਖਣ ਨੂੰ ਮਿਲਿਆ। ਇਕੱਤੀ ਪ੍ਰਾਂਤਾਂ ਇਕੱਤੀ ਵਿੱਚੋਂ ਚੌਵੀ ਪ੍ਰਾਂਤਾਂ ਦੇ ਅੱਸੀ ਤੋਂ ਵੱਧ ਜ਼ਿਲ੍ਹਿਆਂ ਦੇ ਵਿੱਚ ਰੋਸ ਦੇਖਣ ਨੂੰ ਮਿਲ ਰਿਹਾ ਹੈ। ਈਰਾਨ ਵਿੱਚ ਕੁੱਲ ਲਗਭਗ ਚੌਦਾਂ ਸੌ ਸ਼ਹਿਰ ਨੇ, ਉਹਨਾਂ ਦੇ ਵਿੱਚੋਂ ਅੱਸੀ ਡਿਸਟ੍ਰਿਕਟ ਦੇ ਵਿੱਚ ਲਗਾਤਾਰ ਪ੍ਰੋਟੈਸਟ ਦੇਖਣ ਨੂੰ ਮਿਲ ਰਿਹਾ ਹੈ। ਅਸ਼ਾਂਤੀ ਵੱਡੇ ਭੂਗੋਲਿਕ ਖੇਤਰ ਦੇ ਵਿੱਚ ਫੈਲੀ ਹੋਈ ਆ। ਕਾਰਨ ਕਿਹੜੇ ਨੇ? ਵੱਧਦੀ ਮਹਿੰਗਾਈ, ਕਰੰਸੀ ਦੀ ਕਮਜ਼ੋਰੀ। ਮੈਂ ਹੁਣੇ ਤੁਹਾਨੂੰ ਦੱਸਿਆ ਕਿ ਕਰੰਸੀ ਕਾਫੀ ਵੀਕ ਹੋ ਗਈ ਆ। ਇਹ ਕਰੰਸੀ ਸੇਮ ਉੱਦਾਂ ਹੀ ਆ ਜਿੱਦਾਂ ਸਾਡਾ ਰੁਪਿਆ, ਇੰਡੀਅਨ ਕਰੰਸੀ ਰੁਪਿਆ ਜਿਹੜਾ ਹੈਗਾ ਉਹ ਅਮਰੀਕਾ ਦੇ ਡਾਲਰ ਦੇ ਕੰਪੈਰੀਜ਼ਨ 'ਚ ਜੇਕਰ ਅਸੀਂ ਦੇਖੀਏ, ਲਗਾਤਾਰ ਵੀਕ ਹੁੰਦਾ ਜਾ ਰਿਹਾ ਹੈ, ਨੱਬੇ ਵੀ ਕ੍ਰਾਸ ਕਰ ਚੁੱਕਿਆ ਹੈ। ਇਹ ਇਹ ਸੇਮ ਸਿਚੁਏਸ਼ਨ ਈਰਾਨ ਦੇ ਵਿੱਚ ਦੇਖਣ ਨੂੰ ਮਿਲੀ। ਲੋਕਾਂ ਦੀ ਖਰੀਦ ਸਮਰੱਥਾ ਦੇ ਵਿੱਚ ਕਾਫੀ ਕਮੀ ਹੋਣ ਲੱਗੀ। ਆਰਥਿਕ ਤਣਾਅ ਨਾਲ ਜੁੜੀ ਹੋਈ ਲੰਬੇ ਸਮੇਂ ਦੀ ਜਿਹੜੀ ਨਾਰਾਜ਼ਗੀ ਸੀ, ਉਹ ਇਹਨਾਂ ਪ੍ਰੋਟੈਸਟ ਦੇ ਵਿੱਚ ਸਾਨੂੰ ਦੇਖਣ ਨੂੰ ਮਿਲੀ। ਕੁਝ ਥਾਵਾਂ ਦੇ ਉੱਤੇ ਧਾਰਮਿਕ ਪ੍ਰਣਾਲੀ ਖਿਲਾਫ ਵੀ ਨਾਅਰੇ ਲੱਗੇ। ਸਰਵੋੱਚ ਨੇਤਾ ਜਿਹੜੇ ਅਲੀ ਖਾਮਨੇਈ ਨੇ, ਤੁਸੀਂ ਤਸਵੀਰ ਦੇ ਵਿੱਚ ਇਹਨਾਂ ਨੂੰ ਦੇਖ ਸਕਦੇ ਹੋ, ਇਹਨਾਂ ਦੀ ਲੋਕ ਆਲੋਚਨਾ ਕਰਨ ਲੱਗ ਗਏ। ਰਜਾ ਪਹਿਲਵੀ ਦੇ ਹੱਕ ਦੇ ਵਿੱਚ ਨਾਅਰੇ ਲੱਗਣ ਲੱਗੇ, ਜਿਹੜੇ ਪੂਰਵ ਸ਼ਾਹ ਦੇ ਪੁੱਤਰ ਨੇ, ਇਸ ਸਮੇਂ ਅਮਰੀਕਾ ਦੇ ਵਿੱਚ ਨਿਰਵਾਸਿਤ ਜੀਵਨ ਬਤੀਤ ਕਰ ਰਹੇ ਨੇ। ਲੋਕੀ ਚਾਹੁੰਦੇ ਨੇ ਵੀ ਹੁਣ ਉਹ ਈਰਾਨ ਵਾਪਸ ਲੌਟ ਕੇ ਆਉਣ। ਸਮਾਜਿਕ ਬਦਲਾਅ ਕੀ ਆ? ਦੋ ਹਜ਼ਾਰ ਬਾਈ ਦੇ ਵਿੱਚ ਉੱਥੇ ਵੂਮਨਸ ਦੇ ਰਾਈਟ ਨੂੰ ਲੈ ਕੇ ਇੱਕ ਬਹੁਤ ਵੱਡਾ ਪ੍ਰੋਟੈਸਟ ਆਲਰੇਡੀ ਈਰਾਨ ਦੇ ਵਿੱਚ ਹੋ ਚੁੱਕਿਆ ਹੈ, ਬਟ ਉਹਦੇ ਮੁਕਾਬਲੇ ਇਸ ਵਾਰ ਔਰਤਾਂ ਦੀ ਭਾਗੀਦਾਰੀ ਥੋੜੀ ਘੱਟ ਦੇਖਣ ਨੂੰ ਮਿਲੀ। ਨੌਜਵਾਨ, ਖਾਸ ਕਰਕੇ ਮਰਦਾਂ ਦੀ ਭੂਮਿਕਾ ਵੱਧ ਰਹੀ ਆ। ਸਮਾਜ ਵਿੱਚ ਵੱਧ ਰਹੇ ਵੰਡ ਦੇ ਸੰਕੇਤ ਨੇ। ਕਿਤੇ ਨਾ ਕਿਤੇ ਈਰਾਨ ਦਾ ਸਮਾਜ ਵੰਡਿਆ ਜਾ ਚੁੱਕਿਆ ਹੈ, ਹੈਨਾ? ਕਿਹੜੇ ਸਪੈਸੀਫਿਕ ਇਸ਼ੂ ਦੇ ਉੱਤੇ ਔਰਤਾਂ ਨੇ ਵਿਰੋਧ ਕਰਨਾ, ਉਹ ਵੀ ਡਿਸਾਈਡ ਹੋ ਰਹੇ ਨੇ ਤੇ ਕਿੰਨਾ ਮੁੱਦਿਆਂ ਦੇ ਉੱਤੇ ਮਰਦ ਸਾਹਮਣੇ ਆਉਣਗੇ, ਇਹ ਚੀਜ਼ਾਂ ਵੀ ਉੱਥੇ ਦੇਖਣ ਨੂੰ ਮਿਲ ਰਹੀਆਂ ਨੇ। ਸਰਕਾਰੀ ਪ੍ਰਤੀਕਿਰਿਆ ਕਿੱਦਾਂ ਦੀ ਆ? ਤਿੰਨ ਜਨਵਰੀ ਤੋਂ ਬਾਅਦ ਸੁਰੱਖਿਆ ਬੱਲਿਆਂ ਬਲਾਂ ਦੀ ਕਾਰਵਾਈ ਜਿਹੜੀ ਆ, ਉਹ ਸਖਤ ਹੋ ਗਈ ਆ। ਸਰਵੋੱਚ ਨੇਤਾ ਦਾ ਬਿਆਨ ਆਇਆ ਕਿ ਉਪਦਰਵੀਆਂ ਨੂੰ ਉਹਨਾਂ ਦੀ ਥਾਂ ਦਿਖਾਈ ਜਾਵੇ। ਨਿਆਂਪਾਲਿਕਾ ਵੱਲੋਂ ਵੀ ਸਖਤ ਸਜ਼ਾਵਾਂ ਦੇਣ ਦੀ ਚੇਤਾਵਨੀ ਦਿੱਤੀ ਗਈ। ਤੁਹਾਨੂੰ ਮੈਂ ਦੱਸਦਾ ਕਿ ਅਮਰੀਕਾ ਦਾ ਇੱਕ ਬਹੁਤ ਵੱਡਾ ਰੋਲ ਇਸ ਮੈਟਰ ਦੇ ਵਿੱਚ ਹੈਗਾ, ਹੈ ਨਾ? ਕਿਵੇਂ ਅਸੀਂ ਸਮਝਦੇ ਹਾਂ? ਤੁਹਾਨੂੰ ਪਤਾ ਹੈ ਕਿ ਇਜ਼ਰਾਈਲ ਤੇ ਈਰਾਨ ਦੇ ਵਿੱਚ ਨਹੀਂ ਬਣਦੀ। ਮਿਡਲ ਈਸਟ ਦੇ ਵਿੱਚ ਜੇਕਰ ਅਸੀਂ ਦੇਖੀਏ ਤਾਂ ਤਿੰਨ ਵੱਡੀਆਂ ਤਾਕਤਾਂ ਸਾਨੂੰ ਦੇਖਣ ਨੂੰ ਮਿਲਦੀਆਂ ਨੇ, ਇੱਕ ਸਾਊਦੀ ਅਰਬ, ਇੱਕ ਇਜ਼ਰਾਈਲ, ਇੱਕ ਈਰਾਨ। ਈਰਾਨ ਤੇ ਇਜ਼ਰਾਈਲ ਦੀ ਬਣਦੀ ਨਹੀਂ ਰਹੀ, ਦੋਨੋਂ ਅਗੇਂਸਟ ਨੇ ਇੱਕ ਦੂਜੇ ਦੇ, ਤੇ ਤੁਹਾਨੂੰ ਪਤਾ ਹੈ ਕਿ ਕਈ ਵਾਰੀ ਇਹਨਾਂ ਦੇ ਵਿੱਚ ਜੰਗ ਦੇ ਮਾਹੌਲ ਵੀ ਬਣੇ ਨੇ। ਇਜ਼ਰਾਈਲ ਨੂੰ ਸਪੋਰਟ ਕਰਦਾ ਹੈ ਅਮਰੀਕਾ, ਇਸ ਕਰਕੇ ਅਮਰੀਕਾ ਦੀ ਈਰਾਨ ਨਾਲ ਨਹੀਂ ਬਣਦੀ। ਇੱਕ ਹੋਰ ਕਾਰਨ ਆ ਈਰਾਨ ਨਾਲ ਨਾ ਬਣਨ ਦਾ, ਈਰਾਨ ਨਿਊਕਲੀਅਰ ਟੈਸਟ ਕਰਨਾ ਚਾਹੁੰਦਾ, ਪਰਮਾਣੂ ਟੈਸਟ ਕਰਨਾ ਚਾਹੁੰਦਾ। ਇਹ ਚੀਜ਼ ਅਮਰੀਕਾ ਨੂੰ ਚੰਗੀ ਨਹੀਂ ਲੱਗਦੀ। ਜੇਕਰ ਈਰਾਨ ਕੋਲ ਪਰਮਾਣੂ ਬੰਬ ਆ ਜਾਏਗਾ ਤਾਂ ਈਰਾਨ ਦੀ ਉਹੀ ਹਾਲਤ ਹੋ ਜਾਏਗੀ ਜੋ ਇਸ ਸਮੇਂ ਨਾਰਥ ਕੋਰੀਆ ਦੀ ਆ। ਅਮਰੀਕਾ ਨਾਰਥ ਕੋਰੀਆ ਨਾਲ ਟੱਕਰ ਨਹੀਂ ਲੈਂਦਾ ਕਿਉਂਕਿ ਉਹਦੇ ਕੋਲ ਪਰਮਾਣੂ ਮਿਸਾਈਲਾਂ ਨੇ, ਪਰਮਾਣੂ ਬੰਬ ਨੇ। ਇਹ ਚੀਜ਼ ਈਰਾਨ ਕਰਨਾ ਚਾਹੁੰਦਾ ਹੈ, ਇਹਨੂੰ ਰੋਕਣਾ ਚਾਹੁੰਦੇ ਨੇ ਇਜ਼ਰਾਈਲ ਤੇ ਅਮਰੀਕਾ। ਇਸ ਕਰਕੇ ਈਰਾਨ ਦੇ ਨਾਲ ਬਹੁਤ ਜ਼ਿਆਦਾ ਕਲੈਸ਼ਸ ਦੇਖਣ ਨੂੰ ਮਿਲਦੇ ਨੇ। ਇਸ ਲਈ ਹੁਣ ਜਿਹੜੇ ਪ੍ਰੋਟੈਸਟ ਹੋ ਰਹੇ ਨੇ, ਕਿਤੇ ਨਾ ਕਿਤੇ ਇਹ ਗੱਲ ਕਹੀ ਜਾ ਰਹੀ ਹੈ ਵੀ ਅਮਰੀਕਾ ਨੇ ਹੀ ਉਹਨਾਂ ਪ੍ਰੋਟੈਸਟ ਨੂੰ ਕ੍ਰੀਏਟ ਕੀਤਾ ਹੈ। ਜਿਹੜੇ ਜਿਨ੍ਹਾਂ ਨੇਤਾ ਦੀ ਅਸੀਂ ਗੱਲ ਕਰ ਰਹੇ ਹਾਂ, ਜਿਹੜੇ ਅਮਰੀਕਾ ਦੇ ਵਿੱਚ ਨਿਰਵਾਸੀ ਜੀਵਨ ਜੀ ਰਹੇ ਨੇ, ਉਹਨਾਂ ਦੀ ਆਵਾਜ਼ ਨੂੰ ਜਾਂ ਉਹਨਾਂ ਦੇ ਚਿਹਰੇ ਨੂੰ ਈਰਾਨ ਦੇ ਵਿੱਚ ਲੋਕਪ੍ਰਿਯ ਕਰਨ ਦੇ ਵਿੱਚ ਵੀ ਅਮਰੀਕਾ ਦਾ ਬਹੁਤ ਵੱਡਾ ਹੱਥ ਹੈ। ਜੇਕਰ ਅਸੀਂ ਇਹਨਾਂ ਵਿਰੋਧ ਪ੍ਰਦਰਸ਼ਨਾਂ ਦੇ ਵਿੱਚ ਦੇਖੀਏ, ਇੰਟਰਨੈਟ ਜਿਹੜਾ ਹੈਗਾ ਕੁਝ ਥਾਵਾਂ ਤੇ ਬੰਦ ਕੀਤਾ ਗਿਆ ਹੈ, ਟ੍ਰੈਫਿਕ ਘਟ ਗਿਆ ਇੰਟਰਨੈਟ ਦੇ ਉੱਤੇ ਪੈਂਤੀ ਪਰਸੈਂਟ ਤੇ ਹੁਣ ਤੱਕ ਲਗਭਗ ਛੱਤੀ ਮੌਤਾਂ ਦੀ ਪੁਸ਼ਟੀ ਹੋ ਚੁੱਕੀ ਹੈ। ਅੰਤਰਰਾਸ਼ਟਰੀ ਪਿਛੋਕੜ ਮੈਂ ਤੁਹਾਨੂੰ ਦੱਸਦਾ, ਜੂਨ ਦੋ ਹਜ਼ਾਰ ਪੱਚੀ ਵਿੱਚ ਇਜ਼ਰਾਈਲ ਨਾਲ ਈਰਾਨ ਨੇ ਯੁੱਧ ਲੜਿਆ। ਅਮਰੀਕਾ ਵੱਲੋਂ ਈਰਾਨੀ ਨਿਊਕਲੀਅਰ ਠਿਕਾਣਿਆਂ ਦੇ ਉੱਤੇ ਹਮਲੇ ਕੀਤੇ ਗਏ। ਡੋਨਾਲਡ ਟਰੰਪ ਦੀ ਚੇਤਾਵਨੀ ਰਹੀ, ਟਰੰਪ ਨੇ ਦਖਲ ਦੀ ਸੰਭਾਵਨਾ ਜਤਾਈ। ਹੁਣ ਇਸ ਸਮੇਂ ਟਰੰਪ ਨੇ ਗੱਲ ਕਹੀ, ਜਦੋਂ ਪ੍ਰੋਟੈਸਟ ਅਠਾਈ ਦਸੰਬਰ ਨੂੰ ਸ਼ੁਰੂ ਹੋਏ।
ਤਾਂ ਟਰੰਪ ਨੇ ਇੱਕ ਚੇਤਾਵਨੀ ਈਰਾਨ ਨੂੰ ਦਿੱਤੀ ਕਿ ਜੇਕਰ ਤੁਸੀਂ ਸ਼ਾਂਤੀ ਨਾਲ ਪ੍ਰਦਰਸ਼ਨ ਕਰ ਰਹੇ ਪ੍ਰਦਰਸ਼ਨਕਾਰੀਆਂ ਦੇ ਉੱਤੇ ਕੋਈ ਕਾਰਵਾਈ ਕੀਤੀ ਈਰਾਨ ਦੇ ਸੁਰੱਖਿਆ ਬਲਾਂ ਨੇ, ਤਾਂ ਅਮਰੀਕਾ ਇਸ ਮੈਟਰ ਦੇ ਵਿੱਚ ਦਖਲ ਦੇਗਾ। ਤੇ ਇਹ ਅਠਾਈ ਦਸੰਬਰ ਦੇ ਆਸ-ਪਾਸ ਦੀ ਗੱਲ ਆ। ਹੁਣ ਦੁਬਾਰਾ ਟਰੰਪ ਨੇ ਫਿਰ ਧਮਕੀ ਦਿੱਤੀ ਆ ਕਿ ਜੇਕਰ ਈਰਾਨ ਨੇ ਧੱਕਾ ਕੀਤਾ ਉੱਥੋਂ ਦੇ ਲੋਕਾਂ ਨਾਲ ਤੇ ਉਹਨਾਂ ਨੂੰ ਆਪਣੀ ਗੱਲ ਨਹੀਂ ਰੱਖਣ ਦਿੱਤੀ, ਤਾਂ ਅਮਰੀਕਾ ਨੂੰ ਮਜਬੂਰਨ ਈਰਾਨ ਦੇ ਮੈਟਰ ਦੇ ਵਿੱਚ ਦਖਲ ਦੇਣਾ ਪਵੇਗਾ। ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਕਲੀਅਰ ਕਰਦਾ, ਖਾਸ ਕਰਕੇ ਇਸ ਚੀਜ਼ ਨੂੰ ਸਾਨੂੰ ਸਮਝਣ ਦੀ ਲੋੜ ਆ ਕਿ ਅਮਰੀਕਾ ਬਹੁਤ ਜਲਦ ਈਰਾਨ ਦੇ ਵਿੱਚ ਤਖਤਾ ਪਲਟ ਕਰ ਸਕਦਾ। ਇਹ ਗੱਲ ਸੱਚੀ ਸੱਚਾਈ ਆ। ਕਿਉਂ ਸੱਚਾਈ ਆ? ਕਿਉਂਕਿ ਤੁਹਾਨੂੰ ਪਤਾ ਕਿ ਖਾਮਨੇਈ ਬਿਲਕੁਲ ਵੀ ਅਮਰੀਕਾ ਦੀ ਗੱਲ ਨਹੀਂ ਸੁਣ ਰਹੇ। ਉਹਨਾਂ ਦੇ ਹੁਣ ਤਾਂ ਕਿਤੇ ਨਾ ਕਿਤੇ ਅਮਰੀਕਾ ਦੀ ਹਿੱਟ ਲਿਸਟ ਦੇ ਵਿੱਚ ਵੀ ਹੈਗੇ ਨੇ। ਜਿੱਦਾਂ ਵੈਨੇਜ਼ੁਏਲਾ ਦੇ ਰਾਸ਼ਟਰਪਤੀ ਮਾਦੁਰੋ ਨੂੰ ਚੁੱਕ ਲਿਆ ਗਿਆ, ਉੱਦਾਂ ਖਾਮਨੇਈ ਨੂੰ ਚੁੱਕਣ ਦੀ ਵੀ ਤਿਆਰੀ ਕੀਤੀ ਜਾਂਦੀ ਆ। ਪਰ ਗੱਲ ਇਹ ਹੈਗੀ ਆ ਵੀ ਈਰਾਨ ਦੇ ਬਹੁਤ ਇੰਪੋਰਟੈਂਟ ਤੇ ਬੜੇ ਪਪੂਲਰ ਨੇਤਾ ਦੇ ਤੌਰ ਤੇ ਰਹੇ ਨੇ, ਬੜੇ ਸਾਲਾਂ ਤੋਂ ਉੱਥੇ ਰਹੇ ਨੇ, ਉਹਨਾਂ ਨੂੰ ਚੁੱਕਣਾ ਓਨਾ ਆਸਾਨ ਨਹੀਂ ਹੋਏਗਾ। ਤੇ ਈਵਨ ਮੈਨੂੰ ਲੱਗਦਾ ਵੀ ਖਾਮਨੇਈ ਸ਼ਾਇਦ ਉਸ ਤੋਂ ਪਹਿਲਾਂ ਦੇਸ਼ ਵੀ ਛੱਡ ਸਕਦੇ ਨੇ। ਰੂਸ ਜਾਣ ਦੀਆਂ ਤਿਆਰੀਆਂ ਵੀ ਉਹਨਾਂ ਦੀਆਂ ਹੋ ਰਹੀਆਂ ਨੇ। ਇੱਕ ਜਿਹੜਾ ਤੁਸੀਂ ਇਕੁਏਸ਼ਨ ਦੇਖੋਗੇ, ਖਾਸ ਕਰਕੇ ਪਿਛਲੇ ਤਿੰਨ ਚਾਰ ਸਾਲਾਂ ਦੇ ਵਿੱਚ ਦੇਖਣ ਨੂੰ ਮਿਲੀ ਆ, ਇੱਕ ਪਾਸੇ ਰੂਸ, ਚੀਨ, ਈਰਾਨ, ਵੈਨੇਜ਼ੁਏਲਾ ਇਦਾਂ ਦੇ ਦੇਸ਼, ਨਾਰਥ ਕੋਰੀਆ, ਇਹ ਆਪਸ ਦੇ ਵਿੱਚ ਇੱਕ ਗੁੱਟਬੰਦੀ ਕਰ ਰਹੇ ਨੇ। ਦੂਜੇ ਪਾਸੇ ਤੁਹਾਨੂੰ ਵੈਸਟਰਨ ਵਰਲਡ ਦਿਖੇਗਾ, ਅਮਰੀਕਾ ਦਿਖੇਗਾ, ਬ੍ਰਿਟੇਨ, ਫਰਾਂਸ, ਜਰਮਨੀ, ਇਹ ਉਹ ਕੰਟਰੀਜ਼ ਨੇ ਜਿਹੜੇ ਇੱਕ ਪਾਸੇ ਖੜੇ ਹੁੰਦੇ ਨੇ। ਭਾਰਤ ਨੂੰ ਲੈ ਕੇ ਕਿਹਾ ਜਾਂਦਾ ਵੀ ਭਾਰਤ ਬੈਲੈਂਸ ਕਰਨ ਦੀ ਕੋਸ਼ਿਸ਼ ਕਰਦਾ, ਵਿੱਚ ਵਿਚਾਲੇ ਚੱਲਣ ਦੀ ਕੋਸ਼ਿਸ਼ ਕਰਦਾ। ਜਿੱਥੇ ਜਿੱਥੇ ਸਾਨੂੰ ਲੋੜ ਪਏਗੀ ਅਸੀਂ ਅਮਰੀਕਾ ਦੇ ਗੁੱਟ ਦੇ ਵਿੱਚ ਰਵਾਂਗੇ, ਜਿੱਥੇ ਸਾਨੂੰ ਲੋੜ ਰਹੇਗੀ ਅਸੀਂ ਇਸ ਗੁੱਟ ਦੇ ਵਿੱਚ ਵੀ ਇਨਵੋਲਵ ਹੋਵਾਂਗੇ। ਪਰ ਕਿਤੇ ਨਾ ਕਿਤੇ ਇੰਡੀਆ ਆਪਣੀ ਸਟ੍ਰੈਟੇਜਿਕ ਆਟੋਨੋਮੀ ਨੂੰ ਬਰਕਰਾਰ ਰੱਖਣਾ ਚਾਹੁੰਦਾ ਹੈ। ਅਸੀਂ ਨਹੀਂ ਚਾਹੁੰਦੇ ਵੀ ਅਸੀਂ ਕਿਸੇ ਗਰੁੱਪ ਦੇ ਵਿੱਚ ਜਾ ਕੇ ਜੂਨੀਅਰ ਬਣੀਏ। ਅਸੀਂ ਆਪਣਾ ਇੰਡੀਪੈਂਡੈਂਟ ਸਟੈਂਡ ਰੱਖਣਾ ਚਾਹੁੰਦੇ ਹਾਂ, ਅਸੀਂ ਆਪਣੀ ਸੋਵਰਨਿਟੀ ਨੂੰ ਬਰਕਰਾਰ ਰੱਖਣਾ ਚਾਹੁੰਦੇ ਹਾਂ। ਜੇਕਰ ਈਰਾਨ ਦੇ ਵਿੱਚ ਤਖਤਾ ਪਲਟ ਹੁੰਦਾ ਤਾਂ ਕਿਤੇ ਨਾ ਕਿਤੇ ਮਾਹੌਲ ਹੋਰ ਜ਼ਿਆਦਾ ਤਣਾਅਪੂਰਨ ਹੋ ਸਕਦਾ। ਇਸ ਸਮੇਂ ਤੁਹਾਨੂੰ ਪਤਾ ਹੈ ਵਿਸ਼ਵ ਪੱਧਰ ਤੇ ਕਾਫੀ ਜ਼ਿਆਦਾ ਅਨਸਟੇਬਿਲਿਟੀ ਦੇਖਣ ਨੂੰ ਮਿਲ ਰਹੀ ਆ। ਇਸ ਅਨਸਟੇਬਿਲਿਟੀ ਦੇ ਵਿੱਚ ਹੋਰ ਜ਼ਿਆਦਾ ਵਾਧਾ ਦੇਖਣ ਨੂੰ ਮਿਲ ਸਕਦਾ ਹੈ। ਮਿਲਦੇ ਹਾਂ ਅਗਲੀ ਵੀਡੀਓਜ਼, ਤਦ ਤੱਕ ਆਪਣਾ ਧਿਆਨ ਰੱਖੋ, ਆਪਣੀ ਪੜ੍ਹਾਈ ਨੂੰ ਬਹੁਤ ਵਧੀਆ ਤਰੀਕੇ ਨਾਲ ਕਰਦੇ ਰਹੋ। ਬਹੁਤ ਬਹੁਤ ਧੰਨਵਾਦ।